ਹਲਕਾ ਭਦੌੜ ਤੋਂ ਸਾਬਕਾ ਸਰਪੰਚਣੀ ਦੇ ਲੜਕੇ ਦੇ ਕਤਲ ਤੋਂ ਬਾਅਦ ਲੱਖਾ ਸਿਧਾਣਾ ਪਹੁੰਚੇ ਉਹਨਾਂ ਦੇ ਘਰ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਉੱਪਰ ਤਿੱਖੇ ਨਿਸ਼ਾਨੇ ਸਾਧੇ ਅਤੇ ਉਸ ਦੀ ਮੌਤ ਦਾ ਜ਼ਿੰਮੇਵਾਰ ਵੀ ਸਰਕਾਰ ਦੇ ਉੱਪਰ ਸੁੱਟੀ। ਉਹਨਾਂ ਨੇ ਕਿਹਾ ਕਿ ਮਰਨ ਵਾਲਾ ਸੁਖਜਿੰਦਰ ਸਿੰਘ ਕੋਈ ਆਮ ਬੰਦਾ ਨਹੀਂ ਸੀ, ਉਹ ਸ਼ੁਰੂ ਤੋਂ ਹੀ ਲੋਕਾਂ ਦੇ ਹੱਕਾਂ ਵਿੱਚ ਖਲੋਣ ਵਾਲਾ ਅਤੇ ਗਰੀਬਾਂ ਦੀ ਮਦਦ ਕਰਨ ਵਾਲਾ ਵਿਅਕਤੀ ਸੀ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਉੱਥੇ ਪੂਰੇ ਸਮਾਜ ਨੂੰ ਵੀ ਉਸ ਦਾ ਘਾਟਾ ਪਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਲੱਖਾ ਸਿਧਾਣਾ ਨੇ।
ਮੂਸੇ ਵਾਲੇ ਤੋਂ ਲੈ ਕੇ ਕਿੰਨੇ ਨੌਜਵਾਨ ਇਸ ਸਰਕਾਰ ਦੇ ਵਿੱਚ ਜਿਹੜੇ ਮਾਰੇ ਜਾ ਚੁੱਕੇ ਆ। ਜੇ ਆਪਾਂ ਸੁਖਵਿੰਦਰ ਸਿੰਘ ਸਰਪੰਚ ਕਲਕੱਤੇ ਦੀ ਗੱਲ ਕਰਦੇ, ਛਹਿਣੇ ਪਿੰਡ ਦਾ, ਤੇ ਇਸ ਨੌਜਵਾਨ ਨੂੰ ਮੈਂ ਪਿਛਲੇ 5-7 ਸਾਲ ਤੋਂ, ਖਾਸ ਤੌਰ ਤੇ ਜਦੋਂ 2020 ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਰਿਹਾ ਇਹ ਬੰਦਾ। ਉੱਥੇ ਸਿੰਘੂ ਤੇ ਟਿੱਕਰੀ ਤੇ ਸਾਨੂੰ ਲਗਾਤਾਰ ਉੱਥੇ ਰਾਤਾਂ ਨੂੰ, ਦਿਨੇ ਬਹੁਤ ਸੰਘਰਸ਼ ਸ਼ਾਮਲ ਰਿਹਾ। ਉਸ ਤੋਂ ਬਾਅਦ ਜਿੰਨੇ ਸੰਘਰਸ਼ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਵੀ ਆਏ, ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਹਮੇਸ਼ਾ ਇਹਨੂੰ ਕਹੇ ਨਾ ਕੋਈ ਨਾ ਕਹੇ, ਇਹ ਪਹੁੰਚਦਾ ਪਹੁੰਚਦਾ ਸੀਗਾ। ਪਰ ਇਸ ਇਨਸਾਨ ਨੇ ਚਾਹੁੰਦਾ ਤਾਂ ਇਹ ਸਰਕਾਰ ਦੇ ਨਾਲ ਸਹਿਮਤੀ ਬਣਾ ਕੇ ਚੱਲ ਸਕਦਾ ਸੀ। ਹਾਲਾਂਕਿ ਇੱਥੇ ਤੇ ਪਰਚਾ ਵੀ ਦਰਜ ਹੋਇਆ ਸੀ। ਹਾਂ, ਕਈ ਪਰਚੇ ਦਰਜ ਹੋਏ ਆ ਇਸੇ ਸਰਕਾਰ ਦੇ ਵਿੱਚ, ਝੂਠੇ ਮੁਕੱਦਮੇ ਦਰਜ ਕਰਾਏ ਗਏ ਸਰਕਾਰ ਦੇ ਵਿੱਚ। ਤੇ ਬੇਬਾਕੀ ਨਾਲ ਪੰਜਾਬ ਦੀ ਗੱਲ, ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ। ਇੱਥੇ ਤੁਸੀਂ ਦੇਖੋਗੇ ਛਹਿਣੇ ਦੇ ਵਿੱਚ ਤਾਂ ਜਿੰਨੇ ਇੱਥੇ ਬੰਦੇ ਬੈਠੇ ਆ ਤਾਂ ਗਰੀਬ ਜਨਤਾ ਬਹੁਤ ਬੈਠੀ ਹੈ। ਗਰੀਬਾਂ ਦਾ ਹਮਦਰਦ ਬੰਦਾ ਸੀ, ਹਰ ਬੰਦੇ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ। ਇੱਕ ਦੁੱਕੀ ਦਾ ਬੰਦਾ ਇੱਕ ਚੋਟੀ ਦੇ ਬੰਦੇ ਨੂੰ ਮਾਰ ਗਿਆ। ਤੇ ਸੁਣਦੇ ਆਏ ਆ ਆਪਾਂ ਕਹਾਵਤਾਂ ਪੁਰਾਣੇ ਬਜ਼ੁਰਗਾਂ ਤੋਂ ਵੀ ਦੀਵਾਨੀ ਦਾ ਬੰਦਾ ਸਿਖਰ ਵਾਲੇ ਬੰਦੇ ਨੂੰ ਮਾਰ ਦਿੰਦਾ, ਸਿਰੇ ਬੰਦਾ ਮਾਰ ਦਿੰਦਾ। ਉਹ ਗੱਲ ਅੱਜ ਇਸ ਪਿੰਡ ਦੇ ਵਿੱਚ ਹੋਈ ਆ। ਤਾਂ ਦੂਜੀ ਗੱਲ ਜਿਹੜੀ, ਇਸ ਇਨਸਾਨ ਨੇ ਉਸ ਬੰਦੇ ਦਾ ਚਿੱਟਾ ਛਡਾਉਣ ਦੇ ਲਈ ਆਪਦੇ ਕੋਲੋਂ ਜੇਬ ਚੋਂ ਖਰਚ ਕੀਤਾ। ਜਦੋਂ ਕੋਈ ਉਹਦੇ ਬਿਮਾਰੀ ਜ਼ਹਿਮਤ ਪਈ, ਉਦੋਂ ਵੀ ਇਸ ਇਨਸਾਨ ਨੇ ਉਹਦੀ ਮਦਦ ਕੀਤੀ। ਤਾਂ ਨਾਲ ਦੀ ਨਾਲ ਜਿਹੜਾ ਮੈਂ ਇਹਨੂੰ ਕਹੂੰਗਾ ਵੀ ਇਹ ਕਤਲ ਦੇ ਪਿੱਛੇ ਸਿਆਸੀ ਜਿਹੜੇ ਸਾਜ਼ਿਸ਼ ਹੈ, ਉਹ ਕਿਉਂ ਹੈ? ਬਰਨਾਲਾ ਪੁਲਿਸ ਇਸ ਇਨਸਾਨ ਦਾ ਅਸਲਾ ਜਮ੍ਹਾਂ ਕਰਾ ਲੈਂਦੀ ਹੈ। ਹਾਲਾਂਕਿ ਇਹਨੂੰ ਧਮਕੀਆਂ ਵੀ ਆਈਆਂ, ਇਹਨੂੰ ਪਤਾ ਵੀ ਸੀ, ਬੰਦੇ ਵੀ ਇਹਦੇ ਕਈ ਵਾਰੀ ਮਗਰ ਲੱਗੇ ਆ ਵੀ ਇਹਨੂੰ ਮਾਰਨ ਨੂੰ ਫਿਰਦੇ ਸੀ।
ਇਹਨੇ ਐਸਐਸਪੀ ਕੋਲ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ ਵੀ ਮੈਨੂੰ ਜਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ, ਨਹੀਂ ਸਿਕਿਉਰਿਟੀ ਦੇਣੀ ਤਾਂ ਮੇਰਾ ਆਪਣਾ ਲਾਇਸੈਂਸ ਜਿਹੜਾ ਹੈਗਾ ਅਸਲਾ, ਉਹ ਮੈਨੂੰ ਦਿੱਤਾ ਜਾਵੇ। ਕੋਈ ਇਸ ਵੇਲੇ ਕੋਈ ਵੋਟਾਂ ਥੋੜ੍ਹੀ ਹੈ ਵੀ ਵੋਟਾਂ ਦੇ ਕਾਰਨ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਇਹਦਾ ਅਸਲਾ ਜਮ੍ਹਾਂ ਕਰਾ ਲਿਆ ਗਿਆ। ਇਸ ਬੰਦੇ ਨੇ ਕਿਤੇ ਪਿੰਡ ਦੇ ਵਿੱਚ, ਸਾਰਾ ਨਗਰ ਬੈਠਾ ਹੈ, ਕਿਸੇ ਬੰਦੇ ਤੇ ਕੋਈ ਨਜਾਇਜ਼ ਵੀ ਅਸਲਾ ਕੱਢ ਲਿਆ, ਉਹਨੂੰ ਗਾਲਾਂ ਕੱਢਤੀਆਂ ਜਾਂ ਉਹਦੇ ਮਗਰ ਪੈ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ। ਇਹਦੇ ਬਾਵਜੂਦ ਵੀ ਬਿਨਾਂ ਗੱਲ ਤੋਂ ਇਹ ਬੰਦੇ ਨੂੰ ਬਹੁਤ, ਜਿਉਂ ਸਰਕਾਰ ਬਣੀ ਹੈ, 3-4 ਸਾਲ ਤੋਂ ਲੈ ਕੇ ਲਗਾਤਾਰ ਪਰੇਸ਼ਾਨ ਕੀਤਾ ਗਿਆ, ਪਰਚੇ ਦਿੱਤੇ ਗਏ, ਇਹ ਲਾਇਸੈਂਸੀ ਅਸਲਾ ਜਿਹੜਾ ਜਮ੍ਹਾਂ ਕਰਾ ਲਿਆ ਗਿਆ। ਤੇ ਅੱਜ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਪੰਜਾਬ ਲਈ ਦਰਦ ਰੱਖਣ ਵਾਲਾ ਨੌਜਵਾਨ, ਆਪਣੇ ਲੋਕਾਂ ਲਈ ਲੜਨ ਵਾਲਾ, ਆਪਣੇ ਪਿੰਡਾਂ ਲਈ ਖੜਨ ਵਾਲਾ ਇੱਕ ਨੌਜਵਾਨ, ਔਰ ਯਾਰਾਂ ਦਾ ਯਾਰ ਮੈਂ ਕਹੂੰਗਾ ਕਿ ਸਾਡੇ ਨਾਲ ਤਾਂ ਮਿੱਤਰਤਾ ਸੀਗੀ, ਤਾਂ ਇਹ ਸਰਕਾਰ ਦੀ ਬਦੌਲਤ ਗਿਆ। ਤਾਂ ਅਸੀਂ ਇੱਥੇ ਇਸ ਗੱਲ ਦੇ ਲਈ ਅੱਜ ਸਾਰਾ ਨਗਰ ਬੈਠਾ, ਮੈਂ ਇਹੀ ਗੱਲ ਕਹੂੰਗਾ, ਮੈਂ ਪਰਿਵਾਰ ਨੂੰ ਵੀ ਬੇਨਤੀ ਕਰਕੇ ਕਹੂੰਗਾ, ਵੈਸੇ ਉਹਨਾਂ ਦੇ ਮਾਮਾ ਜੀ ਦੇ ਪੁੱਤ ਬੈਠੇ ਆ ਮੇਰੇ ਨਾਲ, ਇਹ ਮੇਰਾ ਭਾਣਜਾ ਸੀ। ਤੁਹਾਡਾ ਭਾਣਜਾ ਸੀ? ਹਾਂ, ਭਾਣਜਾ ਜੀ, ਇਹਨਾਂ ਦੇ ਮਾਮਾ ਜੀ ਬੈਠੇ ਨਾਲ ਮੇਰੇ, ਬੱਬੂ ਸਿੰਘ ਇਸ ਪਿੰਡ ਦੇ ਬੈਠੇ ਨੌਜਵਾਨ, ਹੋਰ ਨਗਰ ਦੇ ਨੌਜਵਾਨ ਬੈਠੇ। ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੰਨਾ ਚਿਰ ਇਸ ਮਸਲੇ ਦੀ ਜੜ ਤੱਕ ਨਹੀਂ ਜਾਇਆ ਜਾਂਦਾ ਵੀ ਉਹਦੇ ਪਿੱਛੇ ਕਾਰਨ ਕੀ ਹੈ, ਉਹਦੇ ਕੋਲ ਤਾਂ ਕੋਈ ਲਾਇਸੈਂਸ ਨਹੀਂ, ਕੋਈ ਅਸਲਾ ਆਇਆ ਕਿੱਥੋਂ, ਕਿਹਨੇ ਦਿੱਤਾ, ਬੁਲਾਉਂਦਾ ਚਲਾਉਂਦਾ ਸੀ, ਵਧੀਆ ਬੋਲਚਾਲ ਆ, ਉਹਨੇ ਫੋਨ ਕੀਤਾ ਕਿ ਬਾਈ ਕਿੱਥੇ ਆ? ਉਹ ਕਹਿੰਦਾ ਮੈਂ ਇੱਥੇ ਪ੍ਰਾਪਰਟੀ ਕੋਈ ਹੈਗੀ ਡੀਲਰ ਦੀ ਦੁਕਾਨ ਹੈ ਅੱਡੇ ਤੇ, ਮੈਂ ਉੱਥੇ ਬੈਠਾ। ਫੋਨ ਕਰਕੇ ਆਇਆ, ਫਿਰ ਆ ਕੇ ਹੱਥ ਮਿਲਾਇਆ, ਹੱਥ ਮਿਲਾ ਕੇ ਜਦੋਂ ਉਹਦੀ ਨੀਵੀਂ ਪੈ ਗਈ, ਫੋਨ ਤੇ ਗੱਲ ਕਰ ਰਿਹਾ, ਤਾਂ ਮਗਰੋਂ ਉਹਦੇ ਧੌਣ ਤੇ ਗੋਲੀ ਤੇ ਇੱਥੇ ਪੁੜਪੁੜੀ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਤਾਂ ਇਹਦੇ ਪਿੱਛੇ ਕਾਰਨ ਕੀ ਹੈ, ਇਹ ਜਾਣਨ ਲਈ ਇਹਦੇ ਪਿੱਛੇ ਕੋਈ ਸਿਆਸੀ ਸ਼ਹਿ ਆ, ਕਿਹਦੀ ਕਿਹਦੀ ਸ਼ਹਿ ਆ, ਕਿਹੜੇ ਕਿਹੜੇ ਬੰਦੇ ਸ਼ਾਮਲ ਹੈ। ਜਿੰਨਾ ਚਿਰ ਉਹ ਗੱਲ ਦੀ ਤਹਿ ਤੱਕ ਨਹੀਂ ਜਾਇਆ ਜਾਂਦਾ, ਪੜਤਾਲ ਹੋ ਕੇ ਅਸਲ ਦੋਸ਼ੀ ਸਾਹਮਣੇ ਨਹੀਂ ਆਉਂਦੇ, ਤਾਂ ਮੈਂ ਬੇਨਤੀ ਕਰਦਾ ਓਨਾ ਚਿਰ ਸਸਕਾਰ ਨਾ ਕੀਤਾ ਜਾਵੇ। ਪਰ ਮੈਂ ਇੱਕ ਮੈਨੂੰ ਜਿਹੜਾ ਦੁਖਾਂਤ ਆ ਪੰਜਾਬ ਦਾ, ਇਹ ਹੋ ਕਿਉਂ ਰਿਹਾ? ਪੰਜਾਬ 'ਚ ਇਹੋ ਜਿਹੀਆਂ ਘਟਨਾਵਾਂ ਰੋਜ਼, ਗੋਲੀਆਂ ਦੇ ਨਾਲ ਨੌਜਵਾਨ ਮਾਰੇ ਜਾਣੇ। ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਲੋਕ ਕਿਸੇ ਵੀ ਘਟਨਾ ਨੂੰ ਹਫ਼ਤਾ ਯਾਦ ਰੱਖਦੇ ਹਾਂ, ਕਿਸੇ ਇਨਸਾਨ ਦੇ ਭੋਗ ਤੱਕ ਯਾਦ ਰੱਖਦੇ ਹਾਂ, ਉਦੋਂ ਬਾਅਦ ਹੀ ਭੁੱਲ ਜਾਂਦੇ ਹਾਂ, ਕੋਈ ਨਵਾਂ ਮੁੱਦਾ ਫੜ ਲੈਂਦੇ ਹਾਂ। ਫਿਰ ਉਹ ਹਫ਼ਤਾ ਚੱਲਿਆ, ਫਿਰ ਨਵਾਂ ਮੁੱਦਾ ਫੜ ਲਿਆ। ਸਾਡੇ ਲੋਕ ਲੜਾਈਆਂ, ਝਗੜੇ, ਹਾਸੇ, ਰੋਣੇ, ਇਹ ਇਕੱਲੇ ਸੋਸ਼ਲ ਮੀਡੀਆ ਤੇ ਬੈਠ ਕੇ ਰੋਣ ਜੋਗਰੇ, ਲੜਨ ਜੋਗਰੇ ਰਹਿ ਗਏ, ਹੱਸਣ ਜੋਗਰੇ ਰਹਿ ਗਏ। ਲੜਾਈ ਮੈਦਾਨ 'ਚ ਆ ਕੇ ਲੜਨੀ ਪੈਣੀ ਹੈ। ਹੁਸ਼ਿਆਰਪੁਰ ਦੀ ਘਟਨਾ ਵਾਪਰੀ ਉਹ ਬੱਚੇ ਵਾਲੀ, ਭੁੱਲ ਗਏ ਲੋਕ? ਪਰਸੋਂ ਲੁਧਿਆਣੇ ਜਸਪਾਲ ਬਾਂਗਰ ਪਿੰਡ ਲੁਧਿਆਣੇ ਨਹਿਰ ਦੇ ਵਾਲੀ ਘਟਨਾ ਵਾਪਰੀ, ਮੁੰਡਾ ਨਹਿਰ 'ਚ ਡੁਬੋ ਕੇ ਉੱਤੋਂ ਇੱਟਾਂ ਮਾਰ ਕੇ ਮਾਰਤਾ।
ਲੋਕਾਂ ਨੇ 2 ਦਿਨਾਂ ਬਾਅਦ ਭੁੱਲ ਜਾਣੀ ਆ। ਇਹ ਘਟਨਾ ਹੋਈ, ਐਡੀ ਵੱਡੀ ਘਟਨਾ, ਇੱਕ ਨੌਜਵਾਨ, ਹੋਣਹਾਰ ਨੌਜਵਾਨ ਚਲਿਆ ਗਿਆ ਇਸ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ। ਇਹ ਘਟਨਾ ਨੂੰ ਲੋਕ ਹਫ਼ਤਾ ਯਾਦ ਰੱਖਣਗੇ, ਭੁਗਤ ਤੱਕ ਭੁੱਲ ਜਾਣਗੇ। ਇਹ ਲੋਕ ਫਿਰ ਆਪੋ ਆਪਣੇ ਕੰਮਾਂ ਨੂੰ ਹੋ ਜਾਂਦੇ ਆ, ਆਪੋ ਆਪਣੇ ਰਾਹਾਂ ਨੂੰ ਹੋ ਜਾਂਦੇ। ਜਿਹੜੀ ਦੌੜ ਲੱਗੀ ਆ, ਪਤਾ ਨਹੀਂ ਕਿੱਥੇ ਟੱਕਰ ਮਾਰਨੀ ਹੈ ਜਾ ਕੇ ਇਹਨਾਂ ਲੋਕਾਂ ਨੇ, ਉਹ ਦੌੜ 'ਚ ਫਿਰ ਅੰਨ੍ਹੇ ਹੋ ਕੇ ਲੱਗ ਜਾਂਦੇ ਆ ਆਪੋ ਆਪਣੇ ਕੰਮਾਂ ਕਾਰਾਂ 'ਚ, ਲਾਲਚਾਂ 'ਚ। ਇਹਨਾਂ ਲੋਕਾਂ ਨੂੰ ਦੇਖ ਹੀ ਨਹੀਂ ਰਿਹਾ ਵੀ ਜਿਹੜੇ ਹਾਲਾਤ ਅੱਜ ਹੋਈ ਜਾਂਦੇ ਆ, ਇਹ ਕੱਲ੍ਹ ਨੂੰ ਅੱਗ ਹਰ ਇੱਕ ਦੇ ਘਰੇ ਆਉਣੀ ਆ। ਇਹ ਅੱਗ ਦੇ ਤੁਸੀਂ ਸੇਕ ਤੋਂ ਬਚ ਨਹੀਂ ਸਕਦੇ ਜੇ ਤੁਸੀਂ ਅੱਜ ਨਾ ਇਕੱਠੇ ਹੋਏ। ਅਸੀਂ ਲਗਾਤਾਰ ਤਾਂ ਕਿਹੜੀ ਲੜਾਈ 'ਚ ਰੱਖ ਸਕਦੇ ਹਾਂ, ਕਿਹੜੇ ਸੰਘਰਸ਼ 'ਚ ਰੱਖ ਸਕਦੇ ਹਾਂ? ਜਿੰਨਾ ਲੰਮਾ ਤੁਸੀਂ ਲੜਾਓ ਜਾਓਗੇ, ਲੋਕਾਂ ਦੀ ਯਾਦ ਸ਼ਕਤੀ ਕਿੰਨੀ ਕੁ ਰਹੇਗੀ? ਤੜਕੇ ਦੀ ਗੱਲ ਆਥਣੇ ਭੁੱਲਦੇ, ਆਥਣ ਦੀ ਗੱਲ ਤੜਕੇ ਭੁੱਲ ਜਾਂਦੇ ਆ ਲੋਕ। ਤਾਂ ਮੈਂ ਇੱਥੇ ਲੋਕਾਂ ਨੂੰ ਅਪੀਲ ਬੇਨਤੀਆਂ ਕਰਦਾ ਵੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਨੌਜਵਾਨ ਪੁੱਤ ਮਰਵਾਈ ਜਾਓਗੇ, ਕਿੰਨਾ ਚਿਰ ਤੁਸੀਂ ਪੰਜਾਬ ਦੇ ਬੱਚਿਆਂ ਦਾ ਘਾਣ ਕਰਾਈ ਜਾਓਗੇ? ਆਹ ਸਾਡਾ ਹਾਲਾਤ ਇਹਨਾਂ, ਮੈਂ ਹੋਰ ਵੀ ਦੇਖੋਗੇ, ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਤੇ ਆਉਣੇ ਆ, ਇਹ ਲੋਕਾਂ ਦੀ ਬਦੌਲਤ ਆਉਣੇ ਆ। ਲੋਕ ਇੱਕ ਵਾਰੀ ਅੱਗ ਦੇ ਭਮੂਕੇ ਵਾਂਗੂ ਉੱਠਦੇ ਆ, ਭਾਵੁਕ ਹੁੰਦੇ ਆ, ਜਜ਼ਬਾਤੀ ਹੁੰਦੇ ਆ, ਉਦੋਂ ਬਹੁਤ ਗੱਲਾਂ ਕਰ ਜਾਂਦੇ ਆ। ਜਦੋਂ ਗਾਹਾਂ ਲੜਾਈ ਦੀ ਸ਼ੁਰੂਆਤ ਹੁੰਦੀ ਆ ਵੀ ਆਜੋ ਭਾਈ, ਹੁਣ ਹੜ੍ਹਾਂ ਦੀ ਗੱਲ ਆਪਾਂ ਕਰ ਲਈਏ, ਇੱਥੇ ਕਿੰਨਾ ਮੁਲਕ ਉਦੋਂ ਉੱਥੇ ਕੋਈ ਰਾਸ਼ਨ ਲਈ ਜਾਂਦਾ, ਕੋਈ ਚਾਰਾ ਲਈ ਜਾਂਦਾ। ਹੁਣ ਕਿੰਨੇ ਕੁ ਪਹੁੰਚ ਗਏ ਉੱਥੇ?
ਹੁਣ ਬਾਜਾਂ ਮਾਰੀ ਜਾਂਦੇ ਆ।
ਹੁਣ ਉਹ ਬਾਜਾਂ ਮਾਰਦੇ ਵੀ ਆਜੋ। ਉਸ ਦਿਨ ਮੈਂ ਉੱਥੇ ਖੜ੍ਹ ਕੇ ਵੀ ਕਿਹਾ ਸੀ ਵੀ ਜਦੋਂ ਹੜ੍ਹ ਨਿਕਲ ਗਏ ਨਾ, ਜਦੋਂ ਇੱਥੇ ਲੋੜ ਹੋਈ ਲੋਕਾਂ ਨੂੰ, ਪਾਣੀ ਉਤਰ ਗਿਆ, ਉਦੋਂ ਕਿਸੇ ਨੇ ਇੱਥੇ ਬਾਂਹ ਫੜਨੀ ਆ ਕੇ ਲੋਕਾਂ ਦੀ।